ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, Facebook page ਤੇ। ਜੋ ਕਿਸਾਨ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਇਹ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਡੱਲਾ, ਬਾਈ ਕਰਤਾਰ ਸਿੰਘ ਦੇ ਘਰੇ ਬਣਾਉਣ ਲੱਗੇ ਆ। ਬਾਈ ਕਰਤਾਰ ਸਿੰਘ ਦੇ ਘਰੇ ਜੋ ਤੁਹਾਨੂੰ ਸਕਰੀਨ ਤੇ ਝੋਟੀ ਦਿਖ ਰਹੀ ਆ ਮੁਰ੍ਹਾ ਨਸਲ ਦੀ, ਇਹਦੀ ਡਿਟੇਲ ਬਾਈ ਤੋਂ ਲੈਂਦੇ ਆਪਾਂ। ਇਹ ਕਾਫੀ ਟਾਈਮ ਤੋਂ ਰਪੀਟਰ ਸੀ, ਕਰਦੇ ਆ ਬਾਈ ਨਾਲ ਗੱਲਬਾਤ ਵੀ ਕਿਵੇਂ ਗੱਭਣ ਰਹੀ ਆ, ਕਿੰਨੇ ਚਿਰ ਦੀ ਰਪੀਟਰ ਸੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਆਪਣਾ ਨਾਮ ਕੀ ਹੈ ਜੀ?
ਕੁਲਵੰਤ ਸਿੰਘ।
ਕੁਲਵੰਤ ਸਿੰਘ, ਇਹ ਵੀ ਬਾਈ ਡੱਲੇ ਤੋਂ ਹੀ ਆ। ਬਾਈ ਜੀ ਕਿੰਨਾ ਟਾਈਮ ਹੋ ਗਿਆ ਸੀ ਇਹਨੂੰ ਸੂਈ ਨੂੰ?
ਇਹਨੂੰ ਜੀ ਲਗਭਗ ਸਾਲ ਹੋ ਗਿਆ ਸੀਗਾ।
ਸਾਲ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਉਦੋਂ ਦੀ ਮਤਲਬ ਗੱਭਣ ਨਹੀਂ ਰਹਿ ਰਹੀ ਸੀ?
ਨਹੀਂ ਨਹੀਂ ਨਹੀਂ, ਬਹੁਤ ਦਵਾਈ ਦਵਾਈ ਹੰਭ ਗਈ ਸੀ ਦਵਾਈ ਦਵਾ ਦਵਾ ਕੇ।
ਹਾਂਜੀ। ਟੀਕੇ ਟੂਕੇ ਬਹੁਤ ਭਰਾਏ?
ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਹਾਰ ਗਈ ਸੀ ਮਤਲਬ ਕਹਿ ਦਈਏ।
ਬਿਲਕੁਲ ਜੀ।
ਫਿਰ ਤੁਹਾਡਾ ਪਤਾ ਲੱਗ ਗਿਆ ਸਾਨੂੰ।
ਵੇਚਣ ਨੂੰ ਤਿਆਰ
ਹਾਂਜੀ।
YouTube ਤੇ ਦੇਖਿਆ, ਸਾਡੇ ਪਿੰਡ ਅੱਗੇ ਵੀ ਹੋਰ ਵੀ ਦਵਾਈ ਬਹੁਤ ਆਈ ਹੋਈ ਆ।
ਹਾਂਜੀ ਹਾਂਜੀ।
ਅਸੀਂ ਇਸ ਕਰਕੇ ਫਿਰ ਦਵਾਈ ਲਈ।
ਹਾਂਜੀ।
ਇਹ ਗੱਭਣ ਹੋਣਾ ਚਾਹੀਦਾ, ਹੁਣ ਕਿਉਂ ਮਹੀਨੇ ਦੇ ਗੱਭਣ।
ਹੁਣ ਚੈੱਕ ਪਾਸ ਹੋ ਗਈ।
ਚੈੱਕ ਪਾਸ।
ਹੁਣ ਮਨ ਕਿੰਨਾ ਕੁ ਖੁਸ਼ ਆ?
ਪੂਰਾ ਬਾਗੋ ਬਾਗ ਆ ਜੀ।
ਠੀਕ ਹੈ ਜੀ।
ਝੋਟੀ ਦੇਖੋ ਕਿੰਨੀ ਸੋਹਣੀ ਸੁਨੱਖੀ ਹੈ।
ਬਿਲਕੁਲ ਜੀ। ਜਿਹੜੀ ਆਪਾਂ ਮੰਨ ਲਓ ਤੁਹਾਡੇ ਤੋਂ ਪੈਸੇ ਲਏ, ਉਹ ਕੰਮ ਰਾਸ ਆ ਗਿਆ।
ਪੂਰੇ ਜੀ ਪੂਰੇ।
ਹੁਣ ਉਹ ਦੁਖਦੇ ਤਾਂ ਨਹੀਂ ਆਪਣੇ, ਕਿਉਂਕਿ ਜਦੋਂ ਪੈਸੇ ਲੱਗੇ ਬਾਈ ਆਪਣਾ ਕੰਮ ਸਫਲ ਹੋ ਜੇ ਫਿਰ ਦੁਖਦੇ ਨਹੀਂ।
ਨਾ ਜੀ, ਨਾ ਜੀ, ਨਾ। ਨਾ ਬਿਲਕੁਲ ਸਹੀ ਗੱਲ ਹੈ।
ਮੰਨ ਲਾ ਵੀ ਵਧੀਆ ਹੌਸਲਾ ਆਪਾਂ ਨੂੰ ਹਨਾ।
ਬਹੁਤ ਜ਼ਿਆਦਾ ਜੀ।
ਜਿਹੜੇ ਹੋਰ ਵੀਰ ਭਰਾ ਜਿਹੜੇ ਪਸ਼ੂ ਕੱਟਿਆਂ ਨੂੰ ਝੋਟੀਆਂ ਵੇਚੀ ਜਾਂਦੇ ਆ, ਤੁਸੀਂ ਵੀ ਇੱਕ ਅੱਧਾ ਸ਼ਬਦ ਉਹਨਾਂ ਨੂੰ ਕੀ ਕਹੋਗੇ?
ਹਾਂਜੀ। ਤੇ ਉਹਨਾਂ ਦਾ ਅਸੀਂ ਇਹੀ ਕਹਿੰਦੇ ਆ ਵੀ ਆਪਣਾ ਜਿਹੜਾ ਚੈਨਲ ਆਪਣਾ ਚੱਲਦਾ, ਇਹ ਪਤਾ ਲੱਗ ਹੀ ਜਾਂਦਾ ਵੀ ਚੱਲ ਠੀਕ ਆ।
ਹਾਂਜੀ। ਬਿਲਕੁਲ ਜੀ। ਹਾਂਜੀ।
ਤੇ ਉਹ ਦਵਾਈ ਬੂਟੀ ਦਾ ਲਵੋ।
ਹਾਂਜੀ, ਵੀ ਝੋਟੀਆਂ ਵੇਚੋ ਨਾ ਜੀ ਕੱਟਿਆਂ ਨੂੰ।
ਕੱਟਿਆਂ ਵਾਲੇ ਵੇਚੋ ਨਾ, ਵੇਚਣ ਕੋਈ
ਵੀ ਇਹਨਾਂ ਦਾ ਹੱਲ ਹੈਗਾ, ਤੇਰੀਆਂ ਮੈਂ ਵਢਾਈ ਜਾਂਦੇ ਆ ਬਾਈ।
ਪੂਰੀ 100% ਗਾਰੰਟੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂਜੀ, ਆਪਣੀ ਮਿਹਨਤ ਪੱਲੇ ਪਈ ਆ।
ਮਿਹਨਤ ਪੱਲੇ ਨੰਬਰ ਮੇਰਾ 98880 ਜੀ।
ਤੁਸੀਂ ਨੰਬਰ ਬੋਲ ਦਿਓ ਆਪਣਾ। 98880।
73530।
73530।
ਹਾਂਜੀ ਹਾਂਜੀ।
98880 73530।
ਹਾਂਜੀ।
ਬਾਈ ਦੇ ਘਰੇ ਰਿਜ਼ਲਟ ਬਹੁਤ ਸੋਹਣਾ ਆਇਆ। ਬਾਈ ਦਾ ਰਿਜ਼ਲਟ ਦੇਖ ਕੇ ਬਾਈ ਦੇ ਲੋਕਲੀ ਬਾਈ ਦੇ ਗੁਆਂਢੀ ਆ ਬਾਈ ਕੁਲਵੰਤ ਜੀ, ਅੱਜ ਇਹਨਾਂ ਦੇ ਘਰੇ ਪਹੁੰਚੇ ਆਪਾਂ। ਇਹਨਾਂ ਦੇ ਘਰੇ ਇੱਕ ਮੱਝ ਦਾ ਟ੍ਰੀਟਮੈਂਟ ਕੀਤਾ। ਬਾਈ ਉਹ ਕਿੰਨੇ ਟਾਈਮ ਤੋਂ ਰਿਪੀਟਰ ਆ ਉਹ?
ਉਹਨੂੰ ਵੀਰੇ ਹੋ ਗਏ ਨੇ 8-9 ਮਹੀਨੇ।
ਸੂਈ ਨੂੰ?
ਹਾਂ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਉਹਨੂੰ ਤਾਂ ਸਾਲ ਦੇ ਸਾਲ।
ਸਾਲ ਹੀ ਹੋ ਗਿਆ। ਮਤਲਬ 8-9 ਮਹੀਨੇ ਤੋਂ ਤੁਸੀਂ ਉਹਦਾ ਮਿਹਨਤ ਕਰੀ ਜਾਂਦੇ ਆ, ਟੀਕੇ ਭਰੀ ਜਾਂਦੇ, ਵੀ ਗੱਲ ਨਹੀਂ ਬਣੀ।
ਮਿਹਨਤ ਕਰੀ ਜਾਂਦੇ ਆ। ਨਹੀਂ ਬਣੀ।
ਅੱਜ ਆਪਾਂ ਉਹਦਾ ਵੀ ਟ੍ਰੀਟਮੈਂਟ ਸ਼ੁਰੂ ਕੀਤਾ, ਜਦੋਂ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਦੇ ਵੀ ਚੈੱਕ ਪਾਸ ਹੋ ਗਈ, ਰਿਜ਼ਲਟ ਪੋਜ਼ੀਟਿਵ ਆ ਗਿਆ। ਉਹਦੀ ਵੀ ਆਪਾਂ ਆਪਣੇ ਚੈਨਲ ਤੇ ਵੀਡੀਓ ਪਾਵਾਂਗੇ। ਆਹ ਰਿਜ਼ਲਟ ਤੁਹਾਡੇ ਸਾਹਮਣੇ ਆ। ਇੱਦਾਂ ਦੀਆਂ ਝੋਟੀਆਂ ਕਿਸਾਨ ਭਰਾਵੋ ਵੇਚੋ ਨਾ, ਪਸ਼ੂ ਬਹੁਤ ਔਖੇ ਬਣਦੇ ਆ। ਵੇਚਣ ਲੱਗੇ ਨੂੰ ਮਿੰਟ 5 ਲੱਗਦੇ ਆ, ਆਪਾਂ ਵੇਚ ਦਿੰਦੇ ਆ। ਆਪਾਂ ਮਨ ਸਮਝਾ ਲੈਂਦੇ, ਚਲੋ ਯਾਰ ਕੋਈ ਗੱਲ ਨਹੀਂ, ਵੇਚੋ ਪਰਾਂ ਘਾਟੇ ਨਾਲ। ਪਰ ਜਦੋਂ ਪਸ਼ੂ ਲੈਣ ਜਾਣਾ ਹੁੰਦਾ ਪਤਾ ਉਦੋਂ ਲੱਗਦਾ 2 ਲੱਖ 2.5 ਲੱਖ ਚੰਗੇ ਚੰਗੇ ਜਾਨਵਰਾਂ ਦੀ ਡਿਮਾਂਡ ਕਰਦੇ ਆ। ਹਰੇਕ ਬੰਦੇ ਦੇ ਵੱਸ ਦਾ ਕੰਮ ਨਹੀਂ ਰਿਹਾ ਚੰਗਾ ਜਾਨਵਰ ਲੈਣਾ। ਆਪਣਾ ਇਹੀ ਕਰ ਸਕਦੇ ਹਾਂ ਕਿ ਚੰਗੇ ਜਾਨਵਰ ਆਪਾਂ ਆਪਦੇ ਘਰੇ ਸਾਂਭ ਲਈਏ, ਉਹਨਾਂ ਦਾ ਟ੍ਰੀਟਮੈਂਟ ਸਹੀ ਢੰਗ ਨਾਲ ਕਰ ਲਈਏ, ਗੱਭਣ ਕਰ ਲਈਏ, ਤਾਂ ਕਿ ਆਪਾਂ ਨੂੰ 2-2.5 ਲੱਖ ਲਾਉਣ ਦੀ ਨੌਬਤ ਨਾ ਆਵੇ।
ਬਚ ਜੀਏ ਜਿੰਨਾ ਵੀਰੇ ਆਪਾਂ ਇਹ ਲੁੱਟ ਤੋਂ ਬਚ ਸਕਦੇ ਹਾਂ। 2-2.5 ਲੱਖ ਹਰੇਕ ਬੰਦੇ ਦਾ ਵੱਸ ਦਾ ਰੋਗ ਨਹੀਂ ਆ। ਤੁਸੀਂ ਆਪਦੇ ਘਰੇ ਹੀ ਚੰਗੇ ਚੰਗੇ ਜਾਨਵਰ ਤਿਆਰ ਕਰ ਲਓ। ਰਪੀਟਰ ਤੋਂ ਰਪੀਟਰ ਪਸ਼ੂ ਜਿੰਨੇ ਟਾਈਮ ਦਾ ਮਰਜ਼ੀ ਹੋਵੇ, ਉਹਦਾ ਹੱਲ ਹੋ ਸਕਦਾ। ਇਹ ਰਿਜ਼ਲਟ ਤੁਹਾਡੇ ਸਾਹਮਣੇ ਆ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਵੀਰ ਭਰਾ ਦਾ ਭਲਾ ਹੋ ਸਕੇ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।